ਹਾਂਜੀ ਬਾਬੇ ਬਈ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਜਾਮਾ ਪੰਜ ਠੀਕ ਹੋਣਗੇ ਨਾ ਬਈ ਸਾਰਿਆਂ ਦੇ। ਤੇ ਅੱਜ ਬਹੁਤ ਜ਼ਿਆਦਾ ਹਨਾ ਲੇਟ ਛੱਡ ਰਹੇ ਹੈਗੇ। ਅੱਜ ਦੋ ਬੱਚੇ ਛੱਡਾਂਗੇ ਬਾਈ, ਇੱਕ ਇਹ, ਇੱਕ ਆਹ। ਹਿੰਦੀ ਹੁੰਦੀ ਨੇ ਆਪਾਂ ਬੋਲਦੇ, ਲੰਡੂ ਬੋਲਦੇ ਨੇ ਹਨਾ। ਤੇ ਉਹ ਤਾਂ ਨਿਕਲ ਗਿਆ ਸੀ ਮੂੰਹ ਚੋਂ। ਚਲੋ, ਇੱਕ ਆਹ ਬਾਈ, ਠੀਕ ਹੈ, ਇਹਨਾਂ ਦੋਨਾਂ ਨੂੰ ਛੱਡਾਂਗੇ। ਦੇਖੀ, ਠੀਕ ਹੈ, ਚੱਲ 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 ਚੱਲ। ਇੱਕ ਆਹ ਬਈ, ਚੱਲ ਚੱਲ ਮੁੰਡਿਆ। ਤੇ ਪਾਣੀ ਵੀ ਚੇਂਜ ਕਰ ਦਈਏ ਬਾਬੇ, ਬਦਲ ਦਈਏ। ਇੱਕ ਮਿੰਟ, ਇਹ ਕਰਤਾ। ਮੈਂ ਕਹਿਣਾ ਇਹਨੂੰ ਵੀ ਛੱਡ ਦਿੰਨੇ ਅੱਜ। ਕਿਹੜਾ ਗਾ? ਆਹ ਕੰਡ ਵਾਲਾ, ਠੀਕ ਆ, ਇਹ ਵੀ ਵਧੀਆ। ਇਹਨੂੰ ਮੈਂ ਕਹਿਣਾ ਉੱਲੀ ਲਾ ਦਿੰਦੇ ਆ। ਇਹ ਉੱਲੇ ਵਾਲਾ ਕਿੱਥੇ ਆ? ਚੱਲ ਚੱਲ, ਹਾਂ ਹਾਂ ਹਾਂ, ਚੱਲ ਚੱਲ ਚੱਲ, ਮੁੜ ਗਿਆ। ਉਹ ਦੇਖਿਓ, ਇੱਧਰੋਂ ਵੀ ਨਾ ਆ ਜਾਏ ਕੋਈ ਬਾ। ਕਿੱਧਰ ਗਿਆ ਹੈ? ਆ ਫਿਰਦਾ ਫਿਰਦਾ। ਇਹ ਤੇ ਬਈ ਹੁਣ ਮੈਨੂੰ ਨਿਗਾਹ ਰੱਖਣੀ ਪਊਗੀ। ਮੈਂ ਇੱਧਰੋਂ ਚਾਹ ਵੀ ਛੱਡਿਆ ਆ, ਠੀਕ ਆ। ਮੈਂ ਯਾਰ ਰੋਜ਼ ਰੋਜ਼ ਰਹਿਣ ਦੇ ਨਾ ਕਬੂਤਰ ਉਡਾਇਆ ਕਰੀਏ, ਫੇਰ ਇਹ ਮਾੜਾ ਮੋਟਾ ਹੋਣਗੇ। ਆ ਫਿਰ ਤਿਆਰ ਰਲ ਗਿਆ ਬਈ ਕੰਡ ਵਾਲਾ, ਗੁਲਾਬੀ ਘੰਟ, ਕੰਡ ਗੁਲਾਬੀ ਕਾਂਤਾ ਤੇ ਲਾਲ, ਹਾਂ, ਗੁਲਾਬੀ ਬੈਠਾ, ਠੀਕ ਆ ਬਈ। ਟੁੰਡ ਵਾਲਾ ਰੰਗ ਕਰਿਆ ਆਪਾਂ ਨੇ ਜਮਾ, ਮਤਲਬ ਵੀ ਕੰਡ ਮਾੜੀ ਬਦਲੀ ਆ। ਟੁੰਡ ਦੀਆਂ ਹੈਗੀਆਂ ਸੀਗੀਆਂ ਕਾਲੀਆਂ ਕਾਂਤਾਂ, ਕਾਲਾ ਪੋਟਾ, ਠੀਕ ਆ, ਲਾਲ ਬਿੱਠ ਸੀ ਉਹਦੀ। ਆ ਦੇਖੋ। ਚਲੋ ਬਾਬੇ, ਮਾੜਾ ਜਿਹਾ ਚਾਹ ਲਿਆਉਣਾ ਚੱਕ ਕੇ ਵੀ, ਉਹ ਵੀ ਛੱਡਿਆ ਮੈਂ। ਆਹ ਉਡਾਈਏ ਅੱਜ। ਬਸ ਇੰਨਾ ਸ਼ੁਕਰ ਰਹੇ ਬਈ, ਰੱਤਾ ਭੱਜ ਗਿਆ, ਇਹ ਨਾ ਭੱਜ ਜੇ ਕਿਤੇ, ਹਨਾ। ਇਹਦੇ ਵੀ ਲੱਛਣ ਜਿਹੇ ਹੀ ਨੇ। ਠੀਕ ਆ, ਕਿੱਧਰ ਗਿਆ ਜਾਨਵਰ? ਆ ਫਿਰਦੇ। ਤੇ ਹਾਂ ਸੱਚ ਬਈ, ਉਹ ਜਦੋਂ ਦਾ ਆਪਣੇ ਪੱਠਾ ਕੱਢਿਆ ਹਨਾ, ਹਰੀ ਕੱਛ ਦਾ, ਗੁਲਾਬੀ ਕਾਂਤ ਦਾ, ਜਦੋਂ ਦਾ ਉਹ ਕੱਢਿਆ, ਕਬੂਤਰ ਉੱਚੀ ਜਾਣੋਂ ਹਟ ਗਏ। ਆਹ ਦੇਖੋ, ਨਹੀਂ ਹੁਣ ਤਾਂ ਚੜ੍ਹਦੇ ਹੁੰਦੇ ਇਹ ਪੂਰੇ ਸਿਖਰਾਂ ਤੇ, ਹਨਾ। ਅਬ ਬੱਚਾ ਤਾਂ ਬੈਠ ਗਿਆ ਛੋਟਾ, ਠੀਕ ਹੈ। ਹਾਂ ਦੇਖੋ, ਠੀਕ ਉੱਡਿਆ ਬਹੁਤ ਹੈ ਹਨਾ। ਤੇ ਜਾਨਵਰ ਬਈ ਖਰਾਬ ਕਰਤੇ ਪੱਠੇ ਨੇ, ਠੀਕ ਆ। ਪੱਠਾ ਹੁਣ ਪੱਠੇ ਦਾ ਵੀ ਕੀ ਕਸੂਰ ਆ, ਕਸੂਰ ਆਪਣਾ ਹੈ ਤੇ ਆਪਾਂ ਨੇ ਕਿਉਂ ਹਨਾ ਯਾਰ। ਮੋਜਿਆਂ ਦੀ ਜੋੜੀ ਆ, ਜਾਨਵਰ ਕੋਈ ਨਹੀਂ ਉੱਡਿਆ ਹੈਗਾ, ਠੀਕ ਆ। ਜਿਹੜੇ ਮੋਜੇ ਲਿਆਏ ਸੀਗੇ ਦੋ, ਠੀਕ ਆ ਬਈ, ਜਾਨਵਰ ਹੀ ਨਹੀਂ ਉੱਡੇ ਹੈਗੇ ਹੁਣ ਦੋਵੇਂ ਦੇ। ਇਹ ਬੱਚੇ ਆ ਗਏ ਬਈ, ਠੀਕ ਆ, ਕਰਦਾ ਅੰਦਰ ਇਹਨੂੰ ਜੀ ਬਾਬਿਓ। ਹਾਂ ਸੱਚ, ਉਹ ਦੇਖੋ ਦੇਖੋ ਦੇਖੋ, ਕਬੂਤਰੀ ਚੋਗ ਦੇਣ ਲੱਗ ਰਹੀ ਹੈ ਬੱਚੇ ਨੂੰ ਬਈ। ਬੱਚੇ ਕੱਢ ਲਏ ਇਹ, ਉਹ ਦੇਖੋ ਉਹ ਦੇਖੋ, ਦੋ ਹੀ ਕੱਢ ਰੱਖੇ ਨੇ ਬਈ, ਠੀਕ ਹੈ। ਉਹ ਦੇਖੋ ਉਹ ਦੇਖੋ ਉਹ ਦੇਖੋ ਬਈ, ਦੋ ਹੀ ਨੇ। ਚਲੋ ਇਹ ਵਧੀਆ ਹੋਇਆ ਹਨਾ, ਘਰ ਬਸ ਗਿਆ ਵਿਚਾਰੇ ਗੋਲਿਆਂ ਦਾ। ਪਿਛਲੀ ਵਾਰ ਪਤਾ ਨਹੀਂ ਯਾਰ ਕੀ ਹੋ ਗਿਆ ਨਾ, ਬੱਚੇ ਆਂਡਿਆਂ ਚੋਂ ਕੱਢ ਕੇ ਪਤਾ ਨਹੀਂ ਇਹਨੇ ਉਹ ਕਾਂ ਕੂੰ ਲੈ ਗਿਆ ਵੀ, ਪਤਾ ਨਹੀਂ ਕੀ ਹੋ ਗਿਆ ਹਨਾ। ਉਹ ਦੇਖੋ ਦੇਖੋ, ਚੁੱਕ ਦਿੰਦੀ। ਖੜ ਜਾਓ ਖੜ ਜਾਓ ਖੜ ਜਾਓ, ਮੈਥੋਂ ਸੰਗੀ ਜਾਂਦੀ ਹੈ ਥੋੜੀ ਜਿਹੀ, ਹਲਕਾ ਹੀ ਰੱਖਦੇ ਆਪਾਂ 5 ਮਿੰਟ। ਇਹ ਉਹ ਲੱਗ ਗਈ, ਉਹ ਲੱਗ ਗਈ, ਉਹ ਦੇਖੋ ਬਈ, ਆਹ ਦੇਖੋ। ਠੀਕ ਹੈ, ਚਲੋ ਵਧੀਆ ਹੋਇਆ ਹਨਾ, ਬੱਚੇ ਕੱਢ ਲਏ ਗੋਲੀ ਨੇ। ਪਹਿਲਾਂ ਬਹੁਤ ਦੁੱਖ ਹੋਇਆ ਹਨਾ ਬਈ, ਜਦੋਂ ਬੱਚੇ ਪਤਾ ਨਹੀਂ ਕਿਵੇਂ ਕਿਵੇਂ ਵਿਚਾਰੇ ਦਾ ਉਹ ਹੋ ਗਿਆ ਨਾ। ਕੱਢ ਜ਼ਰੂਰ ਲਏ ਸੀ ਪਰ ਬੱਚੇ ਪਤਾ ਨਹੀਂ ਕੋਈ ਲੈ ਗਿਆ ਹਨਾ। ਚਲੋ ਕੋਈ ਨਹੀਂ, ਤੇ ਕਰਦੇ ਆਂ ਬਈ ਤੁਹਾਡੇ ਨਾਲ ਸ਼ੇਅਰ। ਜਾਨਵਰਾਂ ਵਿੱਚ ਭਰ ਰਹੀ ਆ ਗਰਮੀ, ਅੱਜ ਉੱਡੇ ਨਹੀਂ, ਠੀਕ ਆ, ਕੁਛ ਲੇਟ ਵੀ ਹੋਇਆ। ਕੋਈ ਨਾ, ਥੋੜਾ ਮੋਟਾ ਕਰਾਂਗੇ ਕੰਮ, ਕਰਦੇ ਆਂ ਬਈ ਸ਼ੇਅਰ ਤੁਹਾਡੇ ਨਾਲ।